ਦੋਸਤੋ, ਮਾਨ ਸਾਹਿਬ ਕਰਨ ਜਾ ਰਹੇ ਹਨ ਬਾਲੀਵੁੱਡ ਦੇ ਵਿੱਚ ਇੱਕ ਵਾਰ ਫਿਰ ਤੋਂ ਧਮਾਕੇਦਾਰ ਵਾਪਸੀ। ਮਾਨ ਸਾਹਿਬ ਗਾ ਰਹੇ ਹਨ ਹਿੰਦੀ ਮੂਵੀ crazxy ਦੇ ਵਿੱਚ ਇੱਕ Song ਜਿਸ ਦਾ ਨਾਮ ਹੈ mitro maidan। ਦੋਸਤੋ, ਇਹ ਮੂਵੀ 28 ਫਰਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਵਿੱਚ Soham Shah ਮੁੱਖ ਭੂਮਿਕਾ ਦੇ ਵਿੱਚ ਨਜ਼ਰ ਆਉਣਗੇ। ਤੇ ਦੋਸਤੋ, ਤੁਹਾਨੂੰ ਇਹ ਗਾਣਾ ਵੀ ਸੁਣਾਵਾਂਗੇ। ਦੋਸਤੋ, ਉਸ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਇੱਕ ਛੋਟੀ ਜਿਹੀ ਵੀਡੀਓ, ਤੇ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ Babbu Maan ਦੇ ਲਾਈਵ ਸਟੇਜ ਸ਼ੋਅ ਦੇ ਉੱਤੇ ਮਿਊਜ਼ਿਕ ਦਾ ਕਿੰਨਾ ਕੰਟਰੋਲ ਹੈ, Babbu Maan ਆਪਣੀ ਸਟੇਜ ਦੇ ਉੱਤੇ ਮਿਊਜ਼ਿਕ ਨੂੰ ਕਿੰਨਾ ਕੰਟਰੋਲ ਕਰਦੇ ਹਨ ਤੇ ਦੂਜੇ ਕਲਾਕਾਰਾਂ ਦੇ ਨਾਲ Babbu Maan ਦਾ ਕਿੰਨਾ ਫਰਕ ਹੈ ਲਾਈਵ ਸਟੇਜ ਸ਼ੋਅ ਤੇ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੇਖਣਾ ਹੈ। ਸੋ ਆਓ ਦੇਖਦੇ ਹਾਂ ਪਹਿਲਾਂ ਇਹ ਵੀਡੀਓ ਤੇ ਫਿਰ ਸੁਣਾਂਗੇ Babbu Maan ਦਾ ਨਵਾਂ ਆ ਰਿਹਾ ਗਾਣਾ mitro maidan।
ਮੌਤ ਸਾਹਮਣੇ ਹੈ, ਕਿਆ ਖੂਬ ਨਜ਼ਾਰਾ ਹੈ, ਭੀਗੀ ਪਲਕੋਂ ਪਰ ਨਾਮ ਤੁਹਾਰਾ ਹੈ, ਭੀਗੀ ਪਲਕੋਂ ਪਰ ਨਾਮ ਤੁਹਾਰਾ ਹੈ।
ਜੱਟ ਸਿੱਧਾ ਹਿੱਕ ਵਿੱਚ ਆਣ ਵੱਜਦਾ, ਆਣ ਵੱਜਦਾ।